ਗਿਆਨ ਨੂੰ ਵਿਚਾਰਿਆ ਨਹੀਂ, ਜਿਸ ਕਰਕੇ ਆਪਣੇ ਮਨੁੱਖਾ ਜਨਮ ਨੂੰ ਵਿਅਰਥ ਹੀ ਗਵਾ ਲਿਆ ਹੈ। ਬਿਨ ਸਤਿਗੁਰ ਸੇਵੇ ਜਗਤ ਮੁਆ, ਬਿਰਥਾ ਜਨਮ ਗਵਾਏ, ਦੂਜੈ ਭਾਏ ਅਤ ਦੁਖ ਲੱਗਾ, ਮਰ ਜੰਮੈ ਆਵੈ ਜਾਏ। ਦੂਜੈ ਭਾਏ, ਭਾਏ ਦੀ ਈੜੀ ਨੂੰ ਸਿਹਾਰੀ, ਇਸ ਦਾ ਅਰਥ ਹੈ ਦੂਜੇ ਪਿਆਰ ਵਿੱਚ। ਦੂਜਾ ਪਿਆਰ ਕਿਹੜਾ ਹੈ? ਪਰਮਾਤਮਾ ਦੇ ਪਿਆਰ ਨੂੰ ਛੱਡ ਕੇ, ਨਾਮ ਨੂੰ ਛੱਡ ਕੇ ਜਿਸ ਚੀਜ਼ ਦੇ ਨਾਲ, ਜਿਸ ਪਦਾਰਥ ਦੇ ਨਾਲ ਵੀ ਅਸੀਂ ਮੋਹ ਲਾਉਂਦੇ ਹਾਂ ਨਾ, ਪਿਆਰ ਲਾਉਂਦੇ ਹਾਂ, ਉਹ ਦੂਜਾ ਭਾ ਹੈ। ਇਸੇ ਨੂੰ ਧੰਨ ਗੁਰੂ ਅਮਰਦਾਸ ਪਿਤਾ ਜੀ ਕਹਿੰਦੇ ਨੇ, ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਉਹ ਹਰ ਚੀਜ਼ ਮਾਇਆ ਹੈ ਜੋ ਪਰਮਾਤਮਾ ਦੇ ਨਾਲੋਂ ਸਾਨੂੰ ਵਿਛੋੜ ਦਿੰਦੀ ਹੈ। ਤੇ ਹਜ਼ੂਰ ਕਹਿੰਦੇ ਨੇ ਦੂਜੇ ਪਿਆਰ ਦੇ ਵਿੱਚ ਬਹੁਤ ਹੀ ਦੁੱਖ ਲੱਗਦਾ ਹੈ। ਤੇ ਦੁੱਖ ਤੇ ਤਾਂ ਹੀ ਲੱਗਦਾ ਹੈ ਨਾ ਜਦੋਂ ਪਰਮਾਤਮਾ ਵਿਸਰ ਜਾਏ ਤੇ ਵਿਕਾਰ ਸਾਡੇ ਉੱਤੇ ਹਾਵੀ ਹੋ ਜਾਣ, ਵਿਕਾਰ ਸਾਨੂੰ ਆਪਣੇ ਕਾਬੂ ਕਰ ਲੈਣ, ਵਸ ਵਿੱਚ ਕਰ ਲੈਣ। ਦੁੱਖ ਤਦੇ ਜਾਂ ਵਿਸਰ ਜਾਵੈ, ਭੁੱਖ ਵਿਆਪੈ ਜਾਂ ਬਹੁ ਵਿਧ ਧਾਵੈ। ਹਜ਼ੂਰ ਕਹਿੰਦੇ ਨੇ ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ, ਵੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਪਰਮਾਤਮਾ ਨੂੰ ਵਿਸਾਰਨ ਦੇ ਨਾਲ ਹੀ ਜੀਵਨ ਦੇ ਵਿੱਚ ਦੁੱਖ ਆਉਂਦੇ ਨੇ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਪਰਮਾਤਮਾ ਦੀ ਸਿਫਤ ਸਲਾਹ ਕਰਦਿਆਂ ਇਸ ਗੱਲ ਨੂੰ ਬਿਲਕੁਲ ਪ੍ਰਵਾਨ ਨਹੀਂ ਕੀਤਾ ਕਿ ਮੈਨੂੰ ਇੱਕ ਰਤਾ ਭਰ ਵੀ ਪਰਮਾਤਮਾ ਦੀ ਯਾਦ ਵਿਸਰ ਜਾਏ। ਸੰਸਾਰਕ ਤੌਰ ਦੇ ਉੱਤੇ ਸਾਨੂੰ ਘਰ ਚਾਹੀਦਾ ਹੈ, ਧਨ ਪਦਾਰਥ ਚਾਹੀਦਾ ਹੈ, ਆਉਣ ਜਾਣ ਵਾਸਤੇ ਸਾਨੂੰ ਸਾਧਨ ਕਾਰ ਗੱਡੀਆਂ ਚਾਹੀਦੀਆਂ ਨੇ। ਪਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਸੰਸਾਰ ਦੇ ਲੋਕਾਂ ਦੇ ਘਰ ਮਿੱਟੀ ਦੇ ਬਣਦੇ ਨੇ, ਇੱਟਾਂ ਦੇ ਬਣਦੇ ਨੇ, ਲੱਕੜੀ ਦੇ ਬਣਦੇ ਨੇ, ਪਰ ਅਕਾਲ ਪੁਰਖ ਦੀ ਬਖਸ਼ਿਸ਼ ਹੋਵੇ, ਮੇਰਾ ਘਰ ਮੋਤੀਆਂ ਦੇ ਨਾਲ ਬਣਿਆ ਹੋਵੇ ਤੇ ਉਹ ਮੋਤੀ ਰਤਨਾਂ ਦੇ ਨਾਲ ਜੜੇ ਹੋਣ। ਫਿਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਇਹਨਾਂ ਬੇਸ਼ਕੀਮਤੀ ਮੋਤੀਆਂ ਨੂੰ, ਮਾਣਕਾਂ ਨੂੰ ਵੇਖ ਕੇ ਜੇ ਰੱਬ ਦੀ ਯਾਦ ਮੈਨੂੰ ਭੁੱਲਣੀ ਆ ਨਾ, ਮੈਨੂੰ ਇਹ ਘਰ ਪ੍ਰਵਾਨ ਨਹੀਂ। ਮੋਤੀ ਤਾਂ ਮੰਦਰ ਊਸਰ ਹੈ, ਰਤਨੀ ਤਾਂ ਹੋਹਿ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ, ਮਤ ਦੇਖ ਭੂਲਾਂ ਵੀਸਰੈ ਤੇਰਾ ਚਿਤ ਨ ਆਵੈ ਨਾਉ, ਹਰ ਬਿਨ ਜੀਉ ਜਲ ਬਲ ਜਾਓ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ। ਮੈਂ ਆਪਣੇ ਗੁਰੂ ਤੋਂ ਪੁੱਛ ਕੇ ਵੇਖ ਲਿਆ ਕਿ ਹਰੀ ਦੇ ਨਾਮ ਤੋਂ ਬਿਨਾਂ ਜੀਉ ਇਹ ਜਿੰਦ ਵਿਕਾਰਾਂ ਦੇ ਵਿੱਚ, ਮਾਇਆ ਦੇ ਵਿੱਚ ਸੜ ਬਲ ਜਾਂਦਾ ਹੈ। ਮਹਾਰਾਜ ਕਹਿੰਦੇ ਨੇ ਕਿ ਮੋਹਣੀ ਮੁਖ ਮਣੀ ਸੋਹੈ ਕਰੇ ਰੰਗ ਪਸਾਓ।
ਜੇ ਘਰ ਦੀ ਇਸਤਰੀ ਜਿਸ ਦੇ ਸੀਸ ਦੇ ਉੱਪਰ ਸੋਹਣੀ ਮਣੀ ਝਲਕਦੀ ਹੋਵੇ, ਪ੍ਰਕਾਸ਼ ਕਰਦੀ ਹੋਵੇ, ਜੇ ਸੋਹਣੀ ਇਸਤਰੀ ਨੂੰ ਵੇਖ ਕੇ ਵੀ ਰੱਬ ਦੀ ਯਾਦ ਭੁੱਲਣੀ, ਮੈਨੂੰ ਉਹ ਵੀ ਪ੍ਰਵਾਨ ਨਹੀਂ। ਜਿਨ੍ਹਾਂ ਰਿੱਧੀਆਂ ਸਿੱਧੀਆਂ ਦੇ ਬਲ ਬੂਤੇ ਦੇ ਉੱਤੇ ਲੋਕ ਅਹੰਕਾਰ ਕਰਦੇ ਨੇ ਨਾ, ਕਰਾਮਾਤਾਂ ਸ਼ਕਤੀਆਂ ਸਾਨੂੰ ਪ੍ਰਾਪਤ ਹੋ ਗਈਆਂ, ਲੋਕਾਂ ਨੂੰ ਡਰਾਉਣਾ ਧਮਕਾਉਣਾ ਆਰੰਭ ਕਰ ਦਿੰਦੇ ਨੇ। ਮਹਾਰਾਜ ਜੀ ਕਹਿੰਦੇ ਨੇ, ਜੇ ਮੈਨੂੰ ਇਹਨਾਂ ਰਿੱਧੀਆਂ ਸਿੱਧੀਆਂ ਦੀ ਵੀ ਪ੍ਰਾਪਤੀ ਹੋ ਜਾਵੇ, ਪਰ ਜੇ ਇਹਨਾਂ ਰਿੱਧੀਆਂ ਸਿੱਧੀਆਂ ਦੇ ਵਿੱਚ ਪੈ ਕੇ ਰੱਬ ਭੁੱਲਣਾ, ਮੈਨੂੰ ਇਹ ਰਿੱਧੀਆਂ ਸਿੱਧੀਆਂ ਵੀ ਪ੍ਰਵਾਨ ਨੇ। ਰਿੱਧ ਸਿੱਧ ਅਵਰਾ ਸਾਧ। ਹਜ਼ੂਰ ਕਹਿੰਦੇ ਨੇ, ਸਿੱਧ ਹੋਵਾਂ ਸਿੱਧ ਲਾਈ, ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੈ ਭਾਉ, ਮਤ ਦੇਖ ਭੂਲਾਂ ਵਿਸਰੈ ਤੇਰਾ ਚਿਤ ਨ ਆਵੈ ਨਾਉ। ਤੇ ਜਿਸ ਰਾਜ ਸੱਤਾ ਦੇ ਮਦ ਵਿੱਚ, ਨਸ਼ੇ ਵਿੱਚ ਲੋਕ ਰੱਬ ਨੂੰ ਭੁੱਲ ਜਾਂਦੇ ਨੇ, ਚੰਗਿਆਈ ਨੂੰ ਭੁੱਲ ਜਾਂਦੇ ਨੇ, ਨਿਮਰਤਾ ਨੂੰ ਭੁੱਲ ਜਾਂਦੇ ਨੇ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਜੇ ਮੈਨੂੰ ਉਹ ਰਾਜ ਵੀ ਪ੍ਰਾਪਤ ਹੋ ਜਾਵੇ, ਮੈਂ ਹੁਕਮ ਵੀ ਕਰਨ ਲੱਗ ਪਵਾਂ, ਪਰ ਜੇ ਰਾਜ ਪ੍ਰਾਪਤ ਕਰਕੇ ਹੁਕਮ ਚਲਾ ਕੇ ਰੱਬ ਭੁੱਲਣਾ, ਮੈਨੂੰ ਇਹ ਵੀ ਪ੍ਰਵਾਨ ਨਹੀਂ। ਸੁਲਤਾਨ ਹੋਵਾਂ ਮੇਲ ਲਸ਼ਕਰ ਤਖਤ ਰਾਖਾਂ ਪਾਉ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਓ, ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ। ਦੂਜੈ ਭਾਏ ਅਤ ਦੁੱਖ ਲੱਗਾ। ਹਜ਼ੂਰ ਕਹਿੰਦੇ ਨੇ, ਮਾਇਆ ਦੇ ਦੂਜੇ ਪਿਆਰ ਦੇ ਵਿੱਚ ਬਹੁਤ ਦੁੱਖ ਲੱਗਦਾ ਹੈ। ਮਰ ਜੰਮੈ ਆਵੈ ਜਾਏ, ਮਨੁੱਖ ਮਰ ਕੇ ਫਿਰ ਜੰਮਦਾ ਹੈ ਤੇ ਇਹ ਸਿਲਸਿਲਾ ਖਤਮ ਨਹੀਂ ਹੁੰਦਾ। ਮਹਾਰਾਜ ਜੀ ਕਹਿੰਦੇ ਨੇ, ਆਵੈ ਜਾਏ, ਮਨੁੱਖ ਆਉਂਦਾ ਜਾਂਦਾ ਰਹਿੰਦਾ ਹੈ। ਜੰਮ ਜੰਮ ਮਰੈ, ਮਰੈ ਫਿਰ ਜੰਮੈ, ਬਹੁਤ ਸਜ਼ਾਏ ਪਿਆ ਦੇਸ ਲੰਮੈ। ਮਹਾਰਾਜ ਜੀ ਕਹਿੰਦੇ ਨੇ, ਮਨੁੱਖ ਦਾ ਇਹ ਗੇੜ ਆਰੰਭ ਹੋ ਜਾਂਦਾ ਹੈ, ਵਿਸ਼ਟਾ ਅੰਦਰ ਵਾਸ ਹੈ, ਫਿਰ ਫਿਰ ਜੂਨੀ ਪਾਏ। ਵਿਸ਼ਟਾ ਦਾ ਅਰਥ ਹੈ ਗੰਦਗੀ, ਮਲੀਨਤਾ। ਮਨੁੱਖ ਦਾ ਵਾਸ, ਮਨੁੱਖ ਦਾ ਟਿਕਾਣਾ ਗੰਦਗੀ ਦੇ ਵਿੱਚ ਹੁੰਦਾ ਹੈ। ਵਿਕਾਰ ਗੰਦਗੀ ਨੇ। ਇਹ ਮਾਇਆ ਜੋ ਰੱਬ ਨੂੰ ਭੁਲਾ ਦਿੰਦੀ ਹੈ, ਇਹ ਗੰਦਗੀ ਹੈ, ਇਹ ਮਲੀਨਤਾ ਹੈ। ਮਨੁੱਖ ਜੋ ਮਨ ਦੇ ਵਿੱਚ ਬੁਰਾ ਚਿਤਵਦਾ ਹੈ, ਉਹ ਇੱਕ ਗੰਦਗੀ ਹੈ। ਤੇ ਮਹਾਰਾਜ ਜੀ ਕਹਿੰਦੇ ਨੇ, ਫਿਰ ਫਿਰ ਜੂਨੀ ਪਾਏ, ਮਨੁੱਖ ਫਿਰ ਫਿਰ ਮੁੜ ਮੁੜ ਕੇ ਜੂਨਾਂ ਦੇ ਵਿੱਚ ਪੈਂਦਾ ਹੈ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜਿਸ ਵੇਲੇ ਗੋਇੰਦੇ ਦੇ ਪੁੱਤਰ ਨੇ ਜਾਂ ਗੋਇੰਦਵਾਲ ਸਾਹਿਬ ਦੇ ਰਹਿਣ ਵਾਲੇ ਤਪੇ ਦੇ ਕਹਿਣ ਦੇ ਉੱਤੇ ਚੌਧਰੀ ਮਰਵਾਹੇ ਨੇ ਸਰਕਾਰੀ ਦਰਬਾਰੇ ਸ਼ਿਕਾਇਤ ਕੀਤੀ, ਤਾਂ ਉਸ ਸਮੇਂ ਚੌਧਰੀ ਮਰਵਾਹਾ ਆਪਣੇ ਨੌਕਰ ਦੇ ਨਾਲ ਸ਼ਿਕਾਇਤ ਕਰਨ ਵਾਸਤੇ ਲਾਹੌਰ ਦਰਬਾਰ ਦੇ ਵਿੱਚ ਪਹੁੰਚਿਆ। ਇਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹਵਾਲਾ ਹੈ। ਸਰਕਾਰੀ ਦਰਬਾਰੇ ਪਹੁੰਚਿਆ ਇਸਲਾਮਿਕ ਰਾਜ ਹੋਣ ਦੇ ਕਰਕੇ ਉਹਨਾਂ ਦੇ ਆਪਣੇ ਕਾਨੂੰਨ ਸਨ ਤੇ ਜਿਸ ਨੇ ਵੀ ਦਰਬਾਰ ਵਿੱਚ ਫਰਿਆਦ ਕਰਨੀ ਹੁੰਦੀ ਸੀ, ਉਸ ਨੂੰ ਇੱਕ ਚੋਲਾ ਪਾਉਣਾ ਪੈਂਦਾ ਸੀ, ਜਿਸ ਦਾ ਜ਼ਿਕਰ ਹਜ਼ੂਰ ਨੇ ਗੁਰਬਾਣੀ ਵਿੱਚ ਕੀਤਾ ਹੈ। ਚੌਧਰੀ ਮਰਵਾਹੇ ਨੇ ਫਰਿਆਦ ਕਰਨ ਵਾਸਤੇ ਆਪਣੇ ਨੌਕਰ ਨੂੰ ਚੋਲਾ ਪਹਿਨਾ ਕੇ, ਪਵਾ ਕੇ ਦਰਬਾਰ ਵਿੱਚ ਪੇਸ਼ ਕਰ ਦਿੱਤਾ। ਜਦੋਂ ਉਸ ਨੌਕਰ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਖਿਲਾਫ ਸ਼ਿਕਾਇਤ ਕੀਤੀ, ਉਸ ਤੋਂ ਬਾਅਦ ਤਹਿਕੀਕਾਤ ਹੋਈ, ਉਸ ਦੇ ਨਫਰ ਨੂੰ ਵੀ ਝੂਠਾ ਠਹਿਰਾਇਆ ਗਿਆ, ਚੌਧਰੀ ਮਰਵਾਹੇ ਨੂੰ ਵੀ ਝੂਠਾ ਠਹਿਰਾਇਆ ਗਿਆ। ਫਿਰ ਲਾਹੌਰ ਦਰਬਾਰ ਦੇ ਵਿੱਚੋਂ ਉਹਨਾਂ ਦੋਨਾਂ ਦਾ ਮੂੰਹ ਕਾਲਾ ਕਰਕੇ ਖੋਤੇ ਦੇ ਉੱਤੇ ਚੜ੍ਹਾ ਕੇ ਉਹਨਾਂ ਨੂੰ ਬੇਇੱਜ਼ਤ ਕਰਕੇ ਕੱਢ ਦਿੱਤਾ ਗਿਆ। ਧੰਨ ਗੁਰੂ ਰਾਮਦਾਸ ਪਿਤਾ ਜੀ ਨੇ ਉਹ ਸ਼ਲੋਕ ਦਰਜ ਕੀਤਾ ਹੈ। ਹਜ਼ੂਰ ਕਹਿੰਦੇ ਨੇ, ਮਲ ਜੂਈ ਭਰਿਆ ਨੀਲਾ ਕਾਲਾ ਖਿਦੋਲੜਾ, ਤਿਨ ਵੇਮੁਖ ਵੇਮੁਖੈ ਨੂੰ ਪਾਇਆ, ਪਾਸ ਨਾ ਦੇਈ ਕੋਈ ਬਹਿਣ ਜਗਤ ਮੈਂ, ਗੂੰ ਪੜ ਸਗਵੀ ਮਲ ਲਾਏ ਮਨਮੁਖ ਆਇਆ। ਹਜ਼ੂਰ ਕਹਿੰਦੇ ਨੇ, ਰਸਤੇ ਦੇ ਵਿੱਚ, ਖੇਤਾਂ ਦੇ ਵਿੱਚ ਹੁੰਦੇ ਆਉਂਦੇ ਨੇ, ਵਿਸ਼ਟਾ ਦੇ ਨਾਲ ਉਹਨਾਂ ਦਾ ਸਰੀਰ ਲਿਬੜਿਆ ਹੋਇਆ, ਗੰਦਗੀ ਦੇ ਨਾਲ ਉਹਨਾਂ ਦਾ ਸਰੀਰ ਲਿਬੜਿਆ ਹੋਇਆ। ਹਜ਼ੂਰ ਕਹਿੰਦੇ ਨੇ ਕਿ ਜਿਹੜੇ ਸਾਕਤ ਮਨੁੱਖ ਨੇ, ਜੋ ਗੁਰੂ ਦੀ ਸੇਵਾ ਨਹੀਂ ਕਰਦੇ, ਮਾਇਆ ਦੀ ਸੇਵਾ ਕਰਦੇ ਨੇ, ਵਿਸ਼ਟਾ ਅੰਦਰ ਵਾਸ ਹੈ, ਫਿਰ ਫਿਰ ਜੂਨੀ ਪਾਏ, ਤੇ ਫਿਰ ਫਿਰ ਉਹ ਜੂਨਾਂ ਦੇ ਵਿੱਚ ਪਾਏ ਜਾਂਦੇ ਹਨ। ਨਾਨਕ ਬਿਨ ਨਾਮੈ ਜਮ ਮਾਰਸੀ, ਅੰਤ ਗਿਆ ਪਛੁਤਾਏ। ਨਾਨਕ ਨੂੰ ਆਪਾਂ ਵੱਖਰਾ ਪੜ੍ਹਨਾ ਹੈ, ਨਾਨਕ ਮੁਖਾਤਬ ਹੈ। ਕਈ ਵਾਰ ਅਸੀਂ ਜਦੋਂ ਬਾਣੀ ਪੜ੍ਹਦੇ ਹਾਂ ਤੇ ਇਕੱਠਾ ਪੜ੍ਹ ਜਾਂਦੇ ਹਾਂ, ਪਰ ਵਿਆਕਰਣ ਦੇ ਅਨੁਸਾਰ ਜਦੋਂ ਨਾਨਕ ਦੇ ਕੱਕੇ ਨੂੰ ਔਂਕੜ ਆਉਂਦਾ ਹੈ, ਉਦੋਂ ਇਕੱਠਾ ਪੜ੍ਹਿਆ ਜਾਂਦਾ ਹੈ, ਜਾਂ ਨਾਨਕ ਦੇ ਨਾਲ ਸੰਬੰਧਕ ਆਉਂਦਾ ਹੈ, ਉਦੋਂ ਇਕੱਠਾ ਪੜ੍ਹਿਆ ਜਾਂਦਾ ਹੈ। ਪਰ ਜਦੋਂ ਨਾਨਕ ਦਾ ਕੱਕਾ ਮੁਕਤਾ ਹੋਵੇ, ਨਾ ਇਸ ਦੇ ਨਾਲ ਸੰਬੰਧਕ ਹੋਵੇ, ਤਾਂ ਇਸ ਨੂੰ ਵੱਖਰਾ ਪੜ੍ਹਿਆ ਜਾਂਦਾ, ਮੁਖਾਤਬ ਕੀਤਾ ਜਾਂਦਾ ਹੈ। ਨਾਨਕ ਬਿਨ ਨਾਮੈ ਜਮ ਮਾਰਸੀ, ਇਹ ਨਾਨਕ ਨਾਮ ਤੋਂ ਬਿਨਾਂ ਜਮ ਮਨੁੱਖਾਂ ਨੂੰ ਮਾਰਦਾ ਹੈ। ਅੰਤ ਗਿਆ ਪਛਤਾਏ, ਤੇ ਉਹ ਮਨੁੱਖ ਇਸ ਸੰਸਾਰ ਤੋਂ ਜਾਣ ਦੇ ਸਮੇਂ ਬਹੁਤ ਪਛਤਾਉਂਦਾ ਹੈ ਕਿ ਪਰਮਾਤਮਾ ਨੇ ਸਵਾਸ ਦਿੱਤੇ ਹੋਏ ਸਨ, ਮਨੁੱਖਾ ਜਨਮ ਦਿੱਤਾ ਹੋਇਆ ਸੀ, ਚੰਗਾ ਘਰ-ਬਾਰ ਦਿੱਤਾ ਹੋਇਆ ਸੀ, ਪਰਿਵਾਰ ਦਿੱਤਾ ਹੋਇਆ ਸੀ, ਸਭ ਕੁਝ ਦਿੱਤਾ ਹੋਇਆ ਸੀ, ਪਰ ਮੈਂ ਸਭ ਕੁਝ ਪ੍ਰਾਪਤ ਕਰਕੇ ਵੀ ਉਸ ਅਕਾਲ ਪੁਰਖ ਨੂੰ ਯਾਦ ਨਹੀਂ ਕੀਤਾ।
ਬਿਨ ਨਾਮੈ ਜਮ ਮਾਰਸੀ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ ਉਹ ਜੰਮ ਦਾ ਜਿਹੜਾ ਡੰਡਾ ਹੈ ਨਾ, ਉਹ ਫਿਰ ਸਹਿਆ ਵੀ ਨਹੀਂ ਜਾਂਦਾ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਏ। ਪਰ ਮੇਰੇ ਉੱਤੇ ਤਾਂ ਬਖਸ਼ਿਸ਼ ਹੋ ਗਈ, ਮੈਨੂੰ ਗੁਰੂ ਮਿਲ ਗਿਆ, ਆਪਣੇ ਪੱਲੇ ਦੇ ਨਾਲ ਲਾ ਲਿਆ, ਆਪਣੀ ਸ਼ਰਨ ਵਿੱਚ ਰੱਖ ਲਿਆ ਤੇ ਮੈਂ ਮੌਤ ਦੇ ਡੰਡੇ ਤੋਂ ਬਚ ਗਿਆ, ਸਜ਼ਾ ਤੋਂ ਬਚ ਗਿਆ ਹਾਂ। ਪਰ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਤੂੰ ਬਚ ਨਹੀਂ ਸਕੇਗਾ, ਬਾਅਦ ਵਿੱਚ ਪਛਤਾਵਾ ਹੀ ਪੱਲੇ ਪਏਗਾ। ਇਸ ਕਰਕੇ ਰਾਮ ਸਿਮਰ ਪਛਤਾਹੇਗਾ ਮਨ ਪਾਪੀ, ਜੀਅਰਾ ਲੋਭ ਕਰਤੈ ਆਜ ਕਾਲ ਉਠ ਜਾਹੇਗਾ। ਫਿਰ ਇਸੇ ਸ਼ਬਦ ਦੇ ਵਿੱਚ ਇੱਕ ਪਦਾ ਹੈ ਜਿਸ ਵਿੱਚ ਹਜ਼ੂਰ ਕਹਿ ਰਹੇ ਨੇ, ਜੋ ਜਮ ਆਏ ਕੇਸ ਗਹਿ ਪਟਕੈ, ਤਾਂ ਦਿਨ ਕਿਛ ਨਾ ਬਸਾਹੇਗਾ। ਸਿਮਰਨ ਭਜਨ ਦਇਆ ਨਹੀਂ ਕੀਨੀ ਤਉ ਮੁਖ ਚੋਟਾਂ ਖਾਹੇਗਾ। ਜਦੋਂ ਉਹ ਜਮ ਆਇਆ ਤੇ ਹਜ਼ੂਰ ਕਹਿੰਦੇ ਨੇ ਤੇਰੇ ਸਿਰ ਦੇ ਉੱਤੇ ਉਸਨੇ ਡੰਡਾ ਮਾਰਿਆ, ਭਾਵ ਤੇਰੇ ਸਰੀਰ ਦੇ ਵਿੱਚੋਂ ਉਹ ਜਿੰਦ ਨੂੰ ਕੱਢ ਕੇ ਲੈ ਗਿਆ, ਤਾਂ ਫਿਰ ਬਹੁਤ ਪਛਤਾਵਾ ਪੱਲੇ ਪਏਗਾ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ ਇਸ ਕਰਕੇ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਇਸ ਤਰ੍ਹਾਂ ਦਾ ਕੰਮ ਬਿਲਕੁਲ ਨਹੀਂ ਕਰਨਾ ਚਾਹੀਦਾ ਜਿਸ ਕੰਮ ਨੂੰ ਕਰਨ ਦੇ ਨਾਲ ਬਾਅਦ ਵਿੱਚ ਪਛਤਾਉਣਾ ਪਵੇ। ਨਾਨਕ ਬਿਨ ਨਾਮੈ ਜਮ ਮਾਰਸੀ, ਅੰਤ ਗਿਆ ਪਛੁਤਾਏ। ਮੌਤ ਮਨੁੱਖ ਨੂੰ ਫਿਰ ਸਜ਼ਾ ਦਿੰਦੀ ਹੈ। ਪਾਪ ਕਰਿੰਦੜ ਸਰ ਪਰ ਮੁੱਠੇ, ਅਜ਼ਰਾਈਲ ਫੜੇ ਫੜ ਕੁੱਠੇ। ਦੋਜ਼ਖ ਪਾਏ ਸਿਰਜਣਹਾਰੈ, ਲੇਖਾ ਮੰਗੈ ਬਾਣੀਆਂ। ਮਹਾਰਾਜ ਜੀ ਕਹਿੰਦੇ ਨੇ ਅਕਾਲ ਪੁਰਖ ਬਾਣੀਏ ਦੀ ਤਰ੍ਹਾਂ, ਇੱਕ ਦੁਕਾਨਦਾਰ ਦੀ ਤਰ੍ਹਾਂ ਪੂਰਾ ਹਿਸਾਬ ਕਿਤਾਬ ਰੱਖਦਾ ਹੈ। ਜਿਵੇਂ ਦੁਕਾਨਦਾਰ ਦੇ ਕੋਲ ਜਾ ਕੇ ਅਸੀਂ ਸੌਦਾ ਲੈਂਦੇ ਹਾਂ ਨਾ, ਤੇ ਜੇ ਆਪਾਂ ਉਧਾਰ ਲਿਆ ਹੋਵੇ, ਉਹ ਪਹਿਲਾਂ ਕਹਿੰਦਾ ਮੇਰਾ ਉਧਾਰ ਚੁਕਾ, ਤੇਰਾ ਬਕਾਇਆ ਰਹਿੰਦਾ, ਕੱਲ੍ਹ ਵਾਲੇ ਪੈਸੇ ਪਹਿਲਾਂ ਦੇ ਕੇ ਜਾ, ਫਿਰ ਤੈਨੂੰ ਸਮਾਨ ਮਿਲੇਗਾ। ਮਹਾਰਾਜ ਕਹਿੰਦੇ ਨੇ ਜਿਹੜੇ ਮਨੁੱਖ ਸਾਰਾ ਜੀਵਨ ਪਾਪ ਹੀ ਕਰਦੇ ਰਹਿੰਦੇ ਨੇ, ਪਰਮਾਤਮਾ ਉਹਨਾਂ ਦੇ ਕੋਲੋਂ ਪੂਰਾ ਹਿਸਾਬ ਕਿਤਾਬ ਲੈਂਦਾ, ਬਾਣੀਏ ਦੀ ਤਰ੍ਹਾਂ, ਦੁਕਾਨਦਾਰ ਦੀ ਤਰ੍ਹਾਂ। ਪਾਪ ਕਰਿੰਦਰ ਸਰਪਰ ਮੁੱਠੇ, ਜਿਹੜੇ ਪਾਪ ਕਰਨ ਵਾਲੇ ਪਾਪੀ ਮਨੁੱਖ ਨੇ ਉਹ ਠੱਗੇ ਜਾ ਰਹੇ ਨੇ। ਉਹ ਆਪਣੇ ਆਪ ਦੇ ਵਿੱਚ ਚਤੁਰਾਈ ਖੇਡਦੇ ਨੇ ਕਿ ਮੈਂ ਤਾਂ ਸੰਸਾਰ ਦੇ ਵਿੱਚ ਬਹੁਤ ਲੋਕਾਂ ਨੂੰ ਮੂਰਖ ਬਣਾ ਦਿੰਦਾ, ਪਰ ਮਹਾਰਾਜ ਜੀ ਕਹਿੰਦੇ ਨੇ ਮੂਰਖ ਉਹ ਮਨੁੱਖ ਆਪਣੇ ਆਪ ਨੂੰ ਬਣਾ ਰਿਹਾ ਹੈ, ਮਨੁੱਖਾਂ ਨੂੰ ਨਹੀਂ ਬਣਾ ਰਿਹਾ। ਇਹ ਜਿਹੜੀਆਂ ਜੂਨਾਂ ਨੇ ਇਹ ਵੀ ਤਾਂ ਇੱਕ ਨਰਕ ਦੀ ਤਰ੍ਹਾਂ ਹੀ ਨੇ ਨਾ, ਜਿਨ੍ਹਾਂ ਦੇ ਵਿੱਚ ਕਿਸੇ ਨੂੰ ਸਮਝ ਨਹੀਂ ਕਿ ਜੀਵਨ ਬਤੀਤ ਕਿਵੇਂ ਕਰਨਾ ਹੈ।
ਬਾਬਾ ਕਬੀਰ ਸਾਹਿਬ ਨੇ ਉਹਨਾਂ ਦਾ ਵੀ ਜ਼ਿਕਰ ਕੀਤਾ ਹੈ, ਚਾਰ ਪਾਂਵ ਦੋਇ ਸਿੰਗ ਮੁਖ ਗੁੰਗ, ਤਬ ਕੈਸੇ ਗੁਣ ਗਈ ਹੈ, ਊਠਤ ਬੈਠਤ ਠੇਂਗਾ ਪਰਹਿ, ਤਬ ਕਤ ਮੂੰਡ ਲੁਕਈ ਹੈ। ਹਰ ਬਿਨ ਬੈਲ ਬਿਰਾਨੇ ਹੁਈਹੈ, ਫਾਟੇ ਨਾਕਨ ਟੂਟੇ ਕੰਧਨ, ਊਧੋ ਕੋ ਭੁਸ ਖਈ ਹੈ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਉਹ ਸਮਾਂ ਵੀ ਆਏਗਾ ਜਦੋਂ ਤੇਰੇ ਚਾਰ ਪੈਰ ਹੋਣਗੇ, ਸਿਰ ਦੇ ਉੱਤੇ ਸਿੰਗ ਹੋਣਗੇ ਤੇ ਮੁਖ ਤੋਂ ਗੂੰਗਾ ਹੋਏਗਾ, ਫਿਰ ਜ਼ੁਬਾਨ ਤੋਂ ਕੁਝ ਬੋਲਿਆ ਵੀ ਨਹੀਂ ਜਾਣਾ, ਤੇ ਜਿਹੜੇ ਘਰ ਦੇ ਵਿੱਚ ਰਹੇਗਾ ਡੰਡੇ ਵੀ ਪੈਣਗੇ ਕਿ ਤੂੰ ਕੰਮ ਨਹੀਂ ਕਰਦਾ, ਆਲਸੀ ਹੋ ਗਿਆ, ਚਾਰਾ ਜ਼ਿਆਦਾ ਖਾਨਾ, ਪੱਠੇ ਜ਼ਿਆਦਾ ਖਾਨਾ, ਪਰ ਕੰਮ ਘੱਟ ਕਰਦਾ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ ਉਹ ਵੀ ਸਮਾਂ ਤੇਰੇ ਉੱਤੇ ਆਏਗਾ। ਇਸ ਕਰਕੇ ਨਾਨਕ ਬਿਨ ਨਾਮੈ ਜਮ ਮਾਰਸੀ, ਅੰਤ ਗਿਆ ਪਛਤਾਏ। ਅੰਤ ਨੂੰ ਜਾਣ ਦੇ ਸਮੇਂ ਮਨੁੱਖ ਬਹੁਤ ਪਛਤਾਉਂਦਾ ਹੈ। ਮਹੱਲਾ ਤੀਜਾ। ਇਸ 15ਵੀਂ ਪੌੜੀ ਦੇ ਨਾਲ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਦੂਜਾ ਸ਼ਲੋਕ ਹੈ, ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਨਾਰ ਦਾ ਅਰਥ ਹੈ ਇਸਤਰੀਆਂ, ਸਬਾਈ ਦਾ ਅਰਥ ਹੈ ਸਾਰੀ ਸ੍ਰਿਸ਼ਟੀ। ਇਸ ਜਗਤ ਵਿੱਚ ਪੁਰਸ਼ ਕੇਵਲ ਇੱਕ ਹੀ ਹੈ, ਮਰਦ ਕੇਵਲ ਇੱਕ ਅਕਾਲ ਪੁਰਖ ਹੀ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ ਬਾਕੀ ਜਿੰਨੀ ਵੀ ਸ੍ਰਿਸ਼ਟੀ, ਜਿੰਨੇ ਵੀ ਜੀਵ ਹਨ, ਉਹ ਸਾਰੇ ਹੀ ਪਰਮਾਤਮਾ ਦੀਆਂ ਇਸਤਰੀਆਂ ਨੇ। ਇਸ ਕਰਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਹੁਤ ਸਾਰੀ ਬਾਣੀ ਸਤਿਗੁਰੂ ਜੀ ਨੇ ਇਸਤਰੀ ਰੂਪ ਵਿੱਚ ਉਚਾਰਨ ਕੀਤੀ ਹੈ। ਮਹਾਰਾਜ ਕਹਿੰਦੇ ਨੇ, ਆਵੋ ਭੈਣੇ ਗਲ ਮਿਲਹਿ ਅੰਕ ਸਹੇਲੜੀਆਂ ਹਾਂ। ਜਾਂ ਮਹਾਰਾਜ ਕਹਿੰਦੇ ਨੇ, ਹਮ ਸ਼ਹਿ ਕੇਰੀਆਂ ਦਾਸੀਆਂ ਸਾਚਾ ਖਸਮ ਹਮਾਰਾ। ਅਸੀਂ ਸਾਰੀਆਂ ਜੀਵ ਇਸਤਰੀਆਂ ਪਰਮਾਤਮਾ ਦੀਆਂ ਦਾਸੀਆਂ ਹਾਂ। ਜਾਂ ਆਪ ਜੀ ਕਈ ਵਾਰ ਇਹ ਵੀ ਸ਼ਬਦ ਪੜ੍ਹਦੇ ਹੋ, ਇਆਨੜੀਏ ਮਾਨੜਾ ਕਾਏ ਕਰੇ, ਆਪ ਨੜੈ ਘਰ ਹਰ ਰੰਗੋ ਕੀ ਨਾ ਮਾਣੇ, ਸ਼ਹਿ ਨੇੜੈ ਧਨ ਕਮਲੀਏ ਬਾਹਰ ਕਿਆ ਢੂੰਡੇ, ਭੈ ਕੀਆਂ ਦੇਹ ਸਲਾਈਆਂ ਨੈਣੀ ਭਾਵ ਕਾ ਕਰ ਸ਼ਿੰਗਾਰੋ, ਇਆਣੀ ਬਾਲੀ ਕਿਆ ਕਰੇ ਜਾ ਧਨ ਕੰਤ ਨਾ ਭਾਵੈ। ਇਸ ਸਾਰੇ ਸ਼ਬਦ ਵਿੱਚ ਹਜ਼ੂਰ ਨੇ ਇਸਤਰੀ ਰੂਪ ਦੇ ਵਿੱਚ ਬਾਣੀ ਉਚਾਰਨ ਕੀਤੀ ਹੈ। ਤੇ ਮਹਾਰਾਜ ਫਰਮਾਨ ਕਰ ਰਹੇ ਨੇ, ਇੱਕ ਹੀ ਅਕਾਲ ਪੁਰਖ ਪੁਰਸ਼ ਹੈ, ਬਾਕੀ ਸਾਰੇ ਜੀਵ ਉਸ ਦੀਆਂ ਇਸਤਰੀਆਂ ਹਨ। ਸਭ ਘਟ ਭੋਗਵੈ ਅਲਿਪਤ ਰਹੈ, ਅਲਖ ਨ ਲਖਣਾ ਜਾਈ। ਘਟ ਦਾ ਅਰਥ ਹੈ ਹਿਰਦੇ, ਸਰੀਰ। ਸਭ ਦੇ ਭੱਬੇ ਨੂੰ ਸਿਹਾਰੀ, ਇਸ ਦਾ ਅਰਥ ਹੈ ਸਭੀ, ਸਾਰੇ। ਪਰਮਾਤਮਾ ਸਾਰੇ ਸ਼ਰੀਰਾਂ ਵਿੱਚ, ਹਿਰਦਿਆਂ ਦੇ ਵਿੱਚ ਆਪ ਬੈਠਾ ਹੋਇਆ।
ਤੇ ਸਾਰੇ ਸ਼ਰੀਰਾਂ ਦੇ ਵਿੱਚ ਆਪ ਬਿਰਾਜਮਾਨ ਹੋ ਕੇ ਸਾਰੇ ਪਦਾਰਥਾਂ ਨੂੰ ਸਰਗੁਣ ਸਰੂਪ ਦੇ ਵਿੱਚ ਆਪ ਹੀ ਮਾਣ ਰਿਹਾ ਹੈ, ਭੋਗ ਰਿਹਾ ਹੈ। ਪਰ ਮਹਾਰਾਜ ਜੀ ਕਹਿੰਦੇ ਸਾਰੇ ਪਦਾਰਥਾਂ ਨੂੰ ਭੋਗ ਕੇ ਮਾਣ ਕੇ ਇਹਨਾਂ ਦੇ ਵਿੱਚ ਉਹ ਲੁਭਾਏਮਾਨ ਨਹੀਂ, ਉਹ ਪਰਮਾਤਮਾ ਨਿਰਲੇਪ ਹੈ, ਅਲਿਪਤ ਰਹੈ। ਅਲਿਪਤ ਦਾ ਅਰਥ ਹੈ ਉਹ ਨਿਰਲੇਪ ਰਹਿੰਦਾ ਹੈ। ਅਲਖ ਨਾ ਲਖਣਾ ਜਾਈ, ਉਹ ਪਰਮਾਤਮਾ ਅਦ੍ਰਿਸ਼ਟ ਹੈ। ਅਲਖ ਦਾ ਅਰਥ ਹੈ ਅਦ੍ਰਿਸ਼ਟ, ਨਾ ਲਖਣਾ ਜਾਈ, ਉਹ ਪਰਮਾਤਮਾ ਨੂੰ ਲਖਿਆ ਨਹੀਂ ਜਾ ਸਕਦਾ, ਉਸ ਨੂੰ ਸਮਝਿਆ ਨਹੀਂ ਜਾ ਸਕਦਾ। ਬਾਬਾ ਰਵਿਦਾਸ ਸਾਹਿਬ ਜੀ ਅੰਮ੍ਰਿਤ ਬਾਣੀ ਵਿੱਚ ਕਹਿੰਦੇ ਨੇ, ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੁਗਵੈ ਸੋਈ, ਕਹਿ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋ ਹੋਈ। ਉਹ ਪਰਮਾਤਮਾ ਇੱਕ ਹੀ ਹੈ, ਪਰ ਇੱਕ ਤੋਂ ਅਨੇਕ ਹੋ ਗਿਆ ਹੈ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੁਗਵੈ ਸੋਈ। ਉਹ ਪਰਮਾਤਮਾ ਹੀ ਸਾਰੇ ਹਿਰਦਿਆਂ ਨੂੰ ਮਾਣ ਰਿਹਾ ਹੈ, ਸ਼ਰੀਰਾਂ ਵਿੱਚ ਬਿਰਾਜਮਾਨ ਹੈ। ਤੇ ਬਾਬਾ ਰਵਿਦਾਸ ਸਾਹਿਬ ਕਹਿੰਦੇ ਨੇ ਉਹ ਦੂਰ ਨਹੀਂ, ਕਹਿ ਰਵਿਦਾਸ ਹਾਥ ਪੈ ਨੇਰੈ, ਉਹ ਪਰਮਾਤਮਾ ਹੱਥ ਤੋਂ ਵੀ ਨੇੜੇ ਹੈ। ਸਹਿਜੇ ਹੋਏ ਸੋਈ। ਪਰ ਉਸ ਦੀ ਸਮਝ ਆਤਮਿਕ ਅਡੋਲ ਅਵਸਥਾ ਦੇ ਵਿੱਚ ਜੁੜਨ ਦੇ ਨਾਲ ਜਦੋਂ ਉਹ ਅਵਸਥਾ ਪ੍ਰਾਪਤ ਹੁੰਦੀ ਹੈ, ਉਦੋਂ ਸਮਝ ਪੈਂਦੀ ਹੈ। ਹਜ਼ੂਰ ਕਹਿੰਦੇ ਨੇ, ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਾਰੇ ਹਿਰਦਿਆਂ ਦੇ ਵਿੱਚ, ਸ਼ਰੀਰਾਂ ਦੇ ਵਿੱਚ ਉਹ ਪਰਮਾਤਮਾ ਹੀ ਬੋਲ ਰਿਹਾ ਹੈ। ਜਦੋਂ ਇਹ ਮੈਂ ਵੇਖਦਾ ਨਾ, ਜਹਾਂ ਜਹਾਂ ਪੇਖਉ ਤਹਾਂ ਹਜ਼ੂਰ, ਦੂਰ ਕਤਹੁ ਨਾ ਜਾਈ, ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਤੇ ਹਜ਼ੂਰ ਸੋਹਿਲਾ ਸਾਹਿਬ ਦੀ ਬਾਣੀ ਵਿੱਚ ਫਰਮਾਨ ਕਰਦੇ ਨੇ, ਆਪ ਜੀ ਰੋਜ਼ ਇਹ ਪੜ੍ਹਦੇ ਹੋ, ਨਿਰਾਕਾਰ ਰੂਪ ਦੇ ਵਿੱਚ, ਨਿਰਗੁਣ ਸਰੂਪ ਦੇ ਵਿੱਚ ਪਰਮਾਤਮਾ ਦੀਆਂ ਨਾ ਕੋਈ ਅੱਖਾਂ ਨੇ, ਨਾ ਕੋਈ ਕੰਨ ਨੇ, ਨਾ ਕੋਈ ਪੈਰ ਨੇ, ਨਾ ਕੋਈ ਹੱਥ ਹੈ, ਨਾ ਕੋਈ ਨੱਕ ਹੈ। ਪਰ ਜਦੋਂ ਸਰਗੁਣ ਸਰੂਪ ਦੇ ਬਾਰੇ ਅਸੀਂ ਪੜ੍ਹਦੇ ਹਾਂ, ਕਿਉਂਕਿ ਪਰਮਾਤਮਾ ਦੇ ਦੋ ਸਰੂਪ ਨੇ ਨਾ, ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ ਆਪਨ ਕੀਆ ਨਾਨਕਾ ਪਈ ਫਿਰ ਜਾਪ। ਮਹਾਰਾਜ ਜੀ ਕਹਿੰਦੇ ਸਰਗੁਣ ਸਰੂਪ ਦੇ ਵਿੱਚ ਪਰਮਾਤਮਾ ਦੀਆਂ ਹਜ਼ਾਰਾਂ ਅੱਖਾਂ ਨੇ, ਹਜ਼ਾਰਾਂ ਕੰਨ ਨੇ, ਹਜ਼ਾਰਾਂ ਨੱਕ ਨੇ, ਹਜ਼ਾਰਾਂ ਪੈਰ ਨੇ, ਹਜ਼ਾਰਾਂ ਹੱਥ ਨੇ। ਸਹਿਸ ਤਵ ਨੈਣ ਨਨ ਨੈਣ ਹੈ ਤੋਹਿ ਕਉ, ਸਹਿਸ ਮੂਰਤ ਨਨਾ ਏਕ ਤੋਹੀ, ਸਹਿਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਹਿਸ ਤਵ ਗੰਧ ਇਵ ਚਲਤ ਮੋਹੀ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਸਭ ਘਟ ਭੋਗਵੈ ਅਲਿਪਤ ਰਹੈ, ਅਲਖ ਨਾ ਲਖਣਾ ਜਾਈ।
ਅੱਗੇ ਹਜ਼ੂਰ ਫਰਮਾਨ ਕਰ ਰਹੇ ਹਨ, ਪੂਰੈ ਗੁਰ ਵੇਖਾਲਿਆ, ਸ਼ਬਦੇ ਸੋਝੀ ਪਾਈ। ਪੂਰੇ ਗੁਰੂ ਨੇ ਮੈਨੂੰ ਪਰਮਾਤਮਾ ਵਿਖਾਲ ਦਿੱਤਾ ਹੈ। ਇਹ ਸ਼ਬਦ ਦੇ ਰਾਹੀਂ ਮੈਂ ਸੋਝੀ ਪ੍ਰਾਪਤ ਕੀਤੀ ਹੈ ਕਿ ਪਰਮਾਤਮਾ ਸਰਬ ਵਿਆਪਕ ਹੈ। ਪੁਰਖੈ ਸੇਵਹਿ ਸੇ ਪੁਰਖ ਹੋਵਹਿ, ਜਿਨੀ ਹਉਮੈ ਸ਼ਬਦ ਜਲਾਈ। ਜੋ ਅਕਾਲ ਪੁਰਖ ਪਰਮਾਤਮਾ ਨੂੰ ਸੇਵਦੇ ਹਨ, ਸੇ, ਸੇ ਦਾ ਅਰਥ ਹੈ ਉਹ ਪੁਰਖ ਹੋਵਹਿ, ਪੁਰਖ ਪਰਮਾਤਮਾ ਦਾ ਰੂਪ ਹੋ ਜਾਂਦੇ ਹਨ। ਇਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਨੁਸਾਰ ਮਨੁੱਖ ਜਿਸ ਨੂੰ ਸੇਵਦਾ ਹੈ ਨਾ, ਉਸ ਵਰਗਾ ਹੋ ਜਾਂਦਾ ਹੈ। ਮਹਾਰਾਜ ਕਹਿੰਦੇ, ਜੈਸਾ ਸੇਵੈ ਤੈਸੋ ਹੋਵੈ। ਜਿਹੜਾ ਕੋਈ ਦੇਵਤੇ ਨੂੰ ਮੰਨਦਾ ਹੈ, ਦੇਵਤੇ ਦੇ ਗੁਣ ਉਸ ਵਿੱਚ ਆ ਸਕਦੇ ਨੇ। ਜਿਹੜਾ ਕੋਈ ਮਨੁੱਖ ਪੱਥਰ ਦੀ ਪੂਜਾ ਕਰਦਾ ਹੈ, ਉਹ ਪੱਥਰ ਵਰਗਾ ਹੀ ਹੋ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਨੇ, ਮਹਾਮਾਈ ਕੀ ਪੂਜਾ ਕਰੈ, ਨਰ ਸੈ ਨਾਰ ਹੋਏ ਅਵਤਰੈ। ਹਜ਼ੂਰ ਇਹ ਫਰਮਾਨ ਕਰਦੇ ਨੇ, ਭੈਰੋ ਭੂਤ ਸੀਤਲਾ ਧਾਵੈ, ਖਰ ਬਾਹਨ ਉਛਾਲ ਉਡਾਵੈ, ਹਉ ਤੋ ਏਕ ਰਮਈਆ ਲੈਹੁ, ਆਨ ਦੇਵ ਬਤਲਾਵਨ ਦੈਹੁ। ਜਿਸ ਤਰ੍ਹਾਂ ਮਨੁੱਖ ਕਿਸੇ ਨੂੰ ਸੇਵੰਦਾ ਹੈ, ਉਸੇ ਤਰ੍ਹਾਂ ਦਾ ਹੋ ਜਾਂਦਾ ਹੈ। ਤੇ ਜੋ ਅਕਾਲ ਪੁਰਖ ਨੂੰ ਸੇਵੰਦਾ ਹੈ, ਉਹ ਅਕਾਲ ਪੁਰਖ ਵਰਗਾ ਹੋ ਜਾਂਦਾ ਹੈ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਹੀ। ਜਿਨ ਹਰ ਸੇਵਿਆ, ਜਿਨ ਸੇਵਿਆ, ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ, ਉਹ ਹਰੀ ਦੇ ਰੂਪ ਦੇ ਵਿੱਚ ਸਮਾ ਜਾਂਦਾ ਹੈ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ ਨਾ, ਹੁਣ ਤੇ ਮੈਂ ਉਸ ਸਿੰਘਾਸਨ ਤੇ ਜਾ ਕੇ ਬੈਠ ਗਿਆ, ਉਸ ਅਵਸਥਾ ਤੇ ਪਹੁੰਚ ਗਿਆ, ਹੁਣ ਕੋਈ ਇਹ ਅੰਦਾਜ਼ਾ ਨਹੀਂ ਲਾ ਸਕਦਾ ਕਿ ਇਹ ਕਬੀਰ ਹੈ ਜਾਂ ਇਹ ਪਰਮਾਤਮਾ ਹੈ। ਅਬ ਤੋ ਜਾਏ ਚੜ੍ਹੇ ਸਿੰਘਾਸਨ, ਮਿਲੇ ਹੈ ਸਾਰੰਗ ਪਾਨੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਪੁਰਖੈ ਸੇਵਹਿ ਸੇ ਪੁਰਖ ਹੋਵਹਿ, ਜਿਨੀ ਹਉਮੈ ਸ਼ਬਦ ਜਲਾਈ। ਪਰ ਉਹੀ ਪੁਰਖ ਪਰਮਾਤਮਾ ਦਾ ਰੂਪ ਹੁੰਦੇ ਨੇ ਜਿਨ੍ਹਾਂ ਨੇ ਆਪਣੀ ਹਉਮੈ ਨੂੰ ਗੁਰੂ ਦੇ ਸ਼ਬਦ ਦੇ ਰਾਹੀਂ ਸਾੜ ਦਿੱਤਾ ਹੈ। ਤਿਸ ਕਾ ਸ਼ਰੀਕ ਕੋ ਨਹੀਂ, ਨਾ ਕੋ ਕੰਟਕ ਵੈਰਾਈ। ਹਜ਼ੂਰ ਕਹਿੰਦੇ ਨੇ ਉਸ ਅਕਾਲ ਪੁਰਖ ਦਾ ਕੋਈ ਵੀ ਸ਼ਰੀਕ ਨਹੀਂ ਹੈ, ਉਸ ਦੇ ਬਰਾਬਰ ਦਾ ਨਹੀਂ ਹੈ। ਨਾ ਕੋ ਕੰਟਕ ਵੈਰਾਈ, ਕੰਟਕ ਦਾ ਅਰਥ ਹੈ ਕੰਡਾ, ਨਾ ਹੀ ਵੈਰੀ ਰੂਪ ਪਰਮਾਤਮਾ ਦਾ ਕੋਈ ਕੰਡਾ ਹੈ। ਨਿਹਚਲ ਰਾਜ ਹੈ ਸਦਾ ਤਿਸ ਕੇਰਾ, ਨਾ ਆਵੈ ਨਾ ਜਾਈ। ਪਰਮਾਤਮਾ ਦਾ ਜਿਹੜਾ ਰਾਜ ਹੈ ਉਹ ਨਿਹਚਲ ਹੈ, ਅਟਲ ਹੈ।
ਉਹ ਕਦੇ ਵੀ ਖੁੱਸਣ ਵਾਲਾ ਨਹੀਂ, ਜਾਣ ਵਾਲਾ ਨਹੀਂ। ਹੁਣੇ ਅਸੀਂ ਆਸਾ ਕੀ ਵਾਰ ਦੀ ਸਮਾਪਤੀ ਤੋਂ ਬਾਅਦ ਇਹ ਸਰਵਣ ਕੀਤਾ ਨਾ, ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹ ਨਿਹਚਲ ਚੌਰ ਛੱਤ। ਉਸੇ ਰਾਜ ਦੀ ਗੱਲ ਅਸੀਂ ਭਗਤ ਬਾਣੀ ਵਿੱਚੋਂ ਪੜ੍ਹਦੇ ਹਾਂ ਨਾ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤਿਸ ਥਾਉ। ਨਾ ਤਸਵੀਸ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜ਼ਵਾਲ। ਅਬ ਮੋਹਿ ਖੂਬ ਵਤਨ ਗਹਿ ਪਾਈ, ਊਹਾਂ ਖੈਰ ਸਦਾ ਮੇਰੇ ਭਾਈ। ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਏਕ ਸੁਆਹੀ। ਨਿਹਚਲ ਰਾਜ ਹੈ ਸਦਾ ਤਿਸ ਕੇਰਾ, ਨਾ ਆਵੈ ਨਾ ਜਾਈ। ਉਹ ਪਰਮਾਤਮਾ ਨਾ ਕਿਤੇ ਆਉਂਦਾ ਤੇ ਨਾ ਜਾਂਦਾ ਹੈ। ਭਾਵ ਜਨਮ ਮਰਨ ਦੇ ਵਿੱਚ ਨਹੀਂ ਹੈ। ਅਨਦਿਨ ਸੇਵਕ ਸੇਵਾ ਕਰੇ, ਹਰ ਸੱਚੇ ਕੇ ਗੁਣ ਗਾਈ। ਅਨਦਿਨ ਦਾ ਅਰਥ ਹੈ ਰੋਜ਼ਾਨਾ। ਪਰਮਾਤਮਾ ਦਾ ਸੇਵਕ ਰੋਜ਼ਾਨਾ ਹੀ ਹਰੀ ਦੀ ਸੇਵਾ ਕਰਦਾ ਹੈ, ਪਰਮਾਤਮਾ ਦਾ ਸਿਮਰਨ ਕਰਦਾ ਹੈ ਤੇ ਸਦਾ ਥਿਰ ਰਹਿਣ ਵਾਲੇ ਹਰੀ ਦੇ ਹੀ ਗੁਣਾਂ ਨੂੰ ਗਾਉਂਦਾ ਹੈ। ਨਾਨਕ ਵੇਖ ਵਿਗਸਿਆ ਹਰ ਸੱਚੇ ਕੀ ਵਡਿਆਈ। ਧੰਨ ਗੁਰੂ ਅਮਰਦਾਸ ਪਿਤਾ ਜੀ ਫਰਮਾਨ ਕਰ ਰਹੇ ਨੇ ਕਿ ਨਾਨਕ ਪਰਮਾਤਮਾ ਦੀ ਵਡਿਆਈ ਨੂੰ ਵੇਖ ਕੇ ਖੇੜੇ ਵਿੱਚ ਆ ਗਿਆ, ਵਿਗਾਸ ਵਿੱਚ ਆ ਗਿਆ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਭਵ ਕਾ ਨਾਸ। ਪਰਮਾਤਮਾ ਦੇ ਨਾਮ ਨੂੰ ਸੁਣਨ ਦੇ ਨਾਲ ਜੀਵਨ ਦੇ ਵਿੱਚ ਵਿਗਾਸ ਖੇੜਾ ਆਉਂਦਾ ਹੈ। ਗੁਰੂ ਕਿਰਪਾ ਕਰੇ। ਬਹੁਤ ਅਦਬ ਦੇ ਨਾਲ ਆਪ ਜੀ ਨੇ ਵਡਹੰਸ ਕੀ ਵਾਰ ਦੇ ਵਿੱਚੋਂ 15ਵੀਂ ਪੌੜੀ ਅਤੇ ਉਸ ਦੇ ਨਾਲ ਦੋ ਸ਼ਲੋਕਾਂ ਦੀ ਵਿਆਖਿਆ ਸਰਵਣ ਕੀਤੀ ਹੈ। ਵਿਆਖਿਆ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਸਭ ਦਾ ਬਹੁਤ ਬਹੁਤ ਹਾਰਦਿਕ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।